Captain Amarinder Singh ji ਨੂੰ ਭੱਜਣ ਨਹੀਂ ਦਿੰਦੇ, ਸੈਸ਼ਨ ਬੁਲਾਉਣਾ ਪੈਣਾ, ਪੰਜਾਬ ਨੂੰ ਏਪੀਐਮਸੀ ਮੰਡੀ ਐਲਾਨਣਾ ਪੈਣਾ, ਨਹੀਂ ਤਾਂ captain ਅਮਰਿੰਦਰ ਸਿੰਘ ਦੇ ਘਿਰਾਓ ਅਸੀਂ ਸ਼ੁਰੂ ਕਰਾਂਗੇ। ਅਸੀਂ ਆਪ ਦੀ ਜ਼ਿੰਮੇਵਾਰੀ ਦੀ ਅਦਾਇਗੀ ਕੀਤੀ ਹੈ। captain ਅਮਰਿੰਦਰ ਸਿੰਘ ਅਸਤੀਫਾ ਦਊ ਰਾਹੁਲ ਗਾਂਧੀ ਦੇ ਖਿਲਾਫ। ਵੇਖੋ, ਜਿਹੜਾ ਰੈਜ਼ੋਲੂਸ਼ਨ ਅਠਾਈ ਤਰੀਕ ਨੂੰ ਪਾਸ ਹੋ ਗਿਆ, ਉਹ ਰੈਜ਼ੋਲੂਸ਼ਨ ਪਾਸ ਕਿਸ ਲਈ ਹੋਇਆ ਸੀ? ਆਪ ਰਲ ਕੇ ਖੇਡਦੇ ਆ। ਕਿਸਾਨੀ ਦੇ ਹੱਕ 'ਚ ਬਿੱਲਾਂ ਦੇ ਖਿਲਾਫ ਅਠਾਈ ਸਤੰਬਰ ਨੂੰ ਪਾਸ ਕੀਤਾ ਸੀ ਪੰਜਾਬ ਦੀ ਵਿਧਾਨ ਸਭਾ ਨੇ। ਵਿਧਾਨ ਸਭਾ ਚੋਂ ਨਿਕਲ ਕੇ ਨਾਲ ਜਿਹੜਾ ਸਿਵਲ ਸੈਕਟਰੀਏਟ ਹੈ, ਜਿੱਥੇ ਚੀਫ ਸੈਕਟਰੀ ਸਾਹਿਬ ਬੈਠਦੇ ਆ, ਬਾਰਾਂ ਦਿਨ ਤਾਂ ਉਹਨੂੰ ਲੱਗ ਗਏ ਚੀਫ ਸੈਕਟਰੀ ਕੋਲ ਪਹੁੰਚਣ ਨੂੰ। ਸੈਂਟਰ ਦੀ ਸਰਕਾਰ ਕਹਿ ਰਹੀ ਆ ਵਨ ਨੇਸ਼ਨ ਵਨ ਮੰਡੀ, ਤੇ ਉਸ ਗੱਲ ਨੂੰ ਤਾਂ ਵਿਰੋਧ ਤੇ ਤੇ ਸਾਡੀ ਗੱਲ ਨੂੰ ਤਸਦੀਕ ਕਿਹਨੇ ਕਰਤਾ? ਖੱਟਰ ਸਾਹਿਬ ਨੇ, ਹਰਿਆਣੇ ਦੇ ਸੀਐਮ ਨੇ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਗੱਲ ਕਹਿਤੀ ਕਿ ਬਾਹਰੋਂ ਆਈ ਫਸਲ ਮੈਂ ਨਹੀਂ ਖਰੀਦਾਂਗਾ। ਉਹ ਤਾਂ ਸਪਸ਼ਟ ਹੀ ਹੋ ਗਿਆ ਜੋ ਅਸੀਂ ਕਹਿ ਰਹੇ ਹਾਂ। ਜੇ ਸਰਕਾਰ ਹੀ ਫਸਲ ਖਰੀਦਣ ਤੋਂ ਭੱਜ ਰਹੀ ਹੈ ਤੇ ਦੂਜਿਆਂ ਦੀ ਤਾਂ ਗੱਲਾਂ ਹੀ ਛੱਡ ਦਿਓ। ਕਿ ਅਸੀਂ ਉਹਨਾਂ ਦੇ ਖਿਲਾਫ ਇੱਕ ਪ੍ਰਿਵਿਲੇਜ ਮੋਸ਼ਨ ਲੈ ਕੇ ਆਵਾਂਗੇ, ਔਰ ਪ੍ਰਿਵਿਲੇਜ ਮੋਸ਼ਨ ਇਸ ਲਈ ਲੈ ਕੇ ਆਉਣਾ ਪੈ ਰਿਹਾ ਕਿ ਇੱਕ ਬੜਾ ਵੱਡਾ ਤੁਹਾਡੇ ਸਾਹਮਣੇ ਐਕਸਪੋਜ਼ ਹੋਇਆ ਹੈ ਕਿ captain ਅਮਰਿੰਦਰ ਸਿੰਘ ਨੇ ਕਿਵੇਂ ਪੰਜਾਬ ਦੇ ਕਿਸਾਨਾਂ ਨੂੰ ਮੂਰਖ ਬਣਾਉਣ ਦਾ ਕੰਮ ਕੀਤਾ। ਪਹਿਲਾਂ ਅਠਾਈ ਅਗਸਤ ਨੂੰ ਇਹਨਾਂ ਨੇ ਇੱਕ ਸਪੈਸ਼ਲ ਸੈਸ਼ਨ ਸੱਦਿਆ, ਜਿਹੜਾ ਤੁਹਾਡੇ ਚੇਤੇ ਹੋਣਾ, ਔਰ ਉਸ ਸੈਸ਼ਨ ਨੂੰ ਵੀ ਇੱਕ ਤਰੀਕੇ ਦਾ ਹਾਸੋਹੀਣੀ ਸੈਸ਼ਨ ਬਣਾਇਆ ਇਹਨਾਂ ਨੇ ਲੋਕਾਂ ਦੀ ਅੱਖਾਂ 'ਚ, ਕਿਉਂਕਿ ਇੱਕ ਸੌ ਸਤਾਰਾਂ ਚੋਂ ਵੱਧ ਗਿਣਤੀ ਇਹ ਜੀ ਸੀ ਜਿਨ੍ਹਾਂ ਨੂੰ ਕਿਸੇ ਆਨੇ ਬਹਾਨੇ ਨਾਲ ਸਪੀਕਰ ਸਾਹਿਬ ਨੇ ਔਰ congress ਦੀ ਵਜ਼ਾਰਤ ਨੇ ਸਾਨੂੰ ਉੱਥੇ ਦਾਖਲ ਨਹੀਂ ਹੋਣ ਦਿੱਤਾ। ਔਰ ਅਸੀਂ ਇਹ ਉਸ ਦਿਨ ਵੀ, ਤੁਸੀਂ ਮੇਰੀ ਵੀਡੀਓਜ਼ ਕੱਢ ਲਓ, ਮੈਂ ਕਿਹਾ ਸੀਗਾ ਕਿ ਜਿੰਨੇ ਵੀ ਅੰਦਰ ਬੈਠੇ ਆ, ਇਹ ਫਿਕਸਡ ਮੈਚ ਚੱਲ ਰਿਹਾ, ਇਹ ਅੰਦਰ ਕੋਈ ਕੰਮ ਦੀ ਗੱਲ ਨਹੀਂ ਹੋ ਰਹੀ। ਔਰ ਅੱਜ ਉਹ ਪਰਦਾ ਫਾਸ਼ ਕਿੱਥੋਂ ਹੋ ਗਿਆ ਤੁਸੀਂ ਵੇਖੋ। ਆਹ ਅਠਾਈ ਤਰੀਕ ਦਾ ਸੈਸ਼ਨ ਹੈ, ਤੁਹਾਡੇ ਚੇਤੇ ਹੋਣਾ, ਜਿਹਦੇ 'ਚ ਆ ਰੈਜ਼ੋਲੂਸ਼ਨ, ਅਫੀਸ਼ੀਅਲ ਰੈਜ਼ੋਲੂਸ਼ਨ ਜੋ captain ਅਮਰਿੰਦਰ ਸਿੰਘ ਨੇ ਮੂਵ ਕੀਤਾ ਸੀ ਕਿਸਾਨੀ ਦੇ ਵਾਸਤੇ ਕਿ ਇਹ ਤਿੰਨੇ ਬਿੱਲ ਜਿਹੜੇ ਪਾਰਲੀਮੈਂਟ 'ਚ ਆਉਣੇ ਸੀ ਕੇਂਦਰ ਸਰਕਾਰ ਵੱਲੋਂ, ਉਹ ਵਾਪਸ ਲਏ ਜਾਣ ਔਰ ਐਮਐਸਪੀ ਨੂੰ ਯਕੀਨੀ ਬਣਾਇਆ ਜਾਵੇ। ਇਹਦੇ 'ਚ ਬੋਲੇ ਕੌਣ ਕੌਣ? ਮੈਂ ਜਿਹੜੀ ਫਿਕਸਡ ਮੈਚ ਦੀ ਉਦੋਂ ਵੀ ਗੱਲ ਕੀਤੀ ਸੀ, ਕੁਲਤਾਰ ਸਿੰਘ ਸੰਧਵਾਂ ਆਮ ਆਦਮੀ ਪਾਰਟੀ, ਇਹ ਹੋਰ ਐਮਐਲਏ ਜਿਵੇਂ ਕੰਵਰ ਸੰਧੂ, ਕੁਲਜੀਤ ਨਾਗਰਾ।
ਰੋਕਿਆ captain ਅਮਰਿੰਦਰ ਸਿੰਘ ਨੇ। ਉਸ ਗੁਨਾਹ, ਉਹਦੇ ਵਾਸਤੇ ਗੁਨਾਹਗਾਰ ਕੌਣ ਹੈ, ਦੋਸ਼ੀ ਕੌਣ ਹੈ ਕਿ ਏਡੇ ਵੱਡਾ ਮਹੱਤਵਪੂਰਨ ਮਤਾ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਦੁੱਖ ਨੂੰ ਬਿਆਨ ਕਰਦਾ ਸੀ, ਪੰਜਾਬ ਦੀ ਕਿਸਾਨੀ ਦੇ ਦੁੱਖ ਨੂੰ ਬਿਆਨ ਕਰਦਾ ਸੀ, ਪੰਜਾਬ ਦੇ ਇੱਕ ਸੌ ਸਤਾਰਾਂ ਨੁਮਾਇੰਦਿਆਂ ਦੀ ਆਵਾਜ਼ ਸੀ, ਜਿਹੜੀ ਸਮੁੱਚੇ ਪੰਜਾਬ ਦੀ ਆਵਾਜ਼ ਸੀ, ਉਹ ਤੁਸੀਂ ਆਪਦੇ ਕੋਲੇ ਰੱਖ ਕੇ ਬੈਠੇ ਜੇ। ਕੁਛ ਹੁੰਦਾ ਨਾ ਹੁੰਦਾ, ਕੋਈ ਸੌਰਦਾ ਨਾ ਸੌਰਦਾ, ਪਰ captain ਅਮਰਿੰਦਰ ਸਿੰਘ ਨੇ ਉਹ ਜਿਹੜਾ ਪਾਸ ਕੀਤਾ ਹੋਇਆ ਮਤਾ ਆਪਦੇ ਕੋਲੇ ਰੱਖ ਕੇ ਬੜਾ ਵੱਡਾ ਗੁਨਾਹ ਕੀਤਾ ਆ, ਕਿਸਾਨਾਂ ਨਾਲ ਧੋਖਾ ਕੀਤਾ ਆ, ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਆ, ਉਸ ਹਾਊਸ ਪਵਿੱਤਰ ਸਦਨ ਦੇ ਨਾਲ ਧੋਖਾ ਕੀਤਾ ਆ। ਇਸ ਕਰਕੇ ਉਸ ਧੋਖੇ ਦੀ ਜਿਹੜੀ ਆ captain ਅਮਰਿੰਦਰ ਸਿੰਘ ਹੋਰਾਂ ਨੂੰ ਜਿਹੜਾ ਆ, ਜਿਸ ਤਰ੍ਹਾਂ Majithia ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਕੋਲੇ ਜਿਹੜਾ ਪ੍ਰਿਵਿਲੇਜ ਮੋਸ਼ਨ, ਜਿਹੜਾ ਵਿਸ਼ੇਸ਼ ਅਧਿਕਾਰ ਜਿਹੜਾ ਮਤਾ ਆ, ਉਹ ਉਹ ਇਹ ਪੇਸ਼ ਕਰਨਗੇ। ਮੇਰੇ ਮੁਤਾਬਕ ਤੇ ਇਹੀ ਆ ਕਿ ਮੈਂ ਤੇ ਇਹ ਇਹੀ ਕਹਾਂਗਾ ਕਿ captain ਅਮਰਿੰਦਰ ਸਿੰਘ ਨੂੰ ਜਿਹੜੀ ਉਹਨਾਂ ਨੇ ਕੁਤਾਹੀ ਕੀਤੀ ਹੈ, ਜਿਹੜਾ ਗੁਨਾਹ ਕੀਤਾ ਆ, ਉਹਦੀ ਮਾਫੀ ਮੰਗਣੀ ਚਾਹੀਦੀ ਹੈ। ਪੰਜਾਬ ਦੇ ਕਿਸਾਨਾਂ ਕੋਲ ਮਾਫੀ ਮੰਗਣੀ ਚਾਹੀਦੀ ਹੈ। ਅੱਜ ਫਿਰ ਦੁਬਾਰਾ ਹਾਊਸ ਨੂੰ ਸੱਦਣ ਦੀਆਂ ਗੱਲਾਂ ਕਰਦੇ ਨੇ। ਪਹਿਲੀ ਤਾਂ ਗੱਲ ਪਹਿਲਾਂ ਮੰਨਦੇ ਨਹੀਂ ਸੀ, ਜੇ ਮੰਨਦੇ ਆ ਤੇ ਜੇ ਹਾਊਸ ਸੱਦ ਕੇ ਕਰਨਾ ਹੀ ਕੱਖ ਨਹੀਂ, ਡੱਕਾ ਭੰਨ ਕੇ ਦੂਹਰਾ ਨਹੀਂ ਕਰਨਾ, ਉੱਥੇ ਕੀਤੀ ਹੋਈ ਕਾਰਵਾਈ ਨੂੰ ਸੰਬੰਧਿਤ ਧਿਰਾਂ ਤੱਕ ਨਹੀਂ ਪਹੁੰਚਾਉਣਾ, ਕੇਂਦਰ ਸਰਕਾਰ ਤੱਕ ਨਹੀਂ ਪਹੁੰਚਾਉਣਾ, ਲੋਕ ਸਭਾ ਤੱਕ ਨਹੀਂ ਪਹੁੰਚਾਉਣਾ, ਰਾਜ ਸਭਾ ਤੱਕ ਨਹੀਂ ਪਹੁੰਚਾਉਣਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।